ਅੱਜ ਹੈ ਪੰਜਾਬੀ ਗਾਇਕ Karan Aujla ਦਾ ਜਨਮ ਦਿਨ, ਜਾਣੋ ਇਸ ਮੌਕੇ ਉਹਨਾਂ ਦੀ ਜ਼ਿੰਦਗੀ ਨਾਲ ਜੁੜੀਆਂ ਖਾਸ ਗੱਲਾਂ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਗੀਤਾਂ ਦੀ ਮਸ਼ੀਨ ਕਹੇ ਜਾਣ ਵਾਲੇ ਗਾਇਕ Karan Aujla ਦੀ, ਜੋ ਕਿ ਅੱਜ ਆਪਣਾ ਅਠਾਈਵਾਂ ਜਨਮ ਦਿਨ ਮਨਾ ਰਹੇ ਆ। Karan Aujla ਦੀ ਗੱਲ ਕਰੀਏ ਤੇ ਉਹਨਾਂ ਦਾ ਅਸਲੀ ਨਾਮ ਜਸਕਰਨ ਸਿੰਘ ਔਜਲਾ ਹੈ, ਜਿਨ੍ਹਾਂ ਦਾ ਜਨਮ ਅਠਾਰਾਂ ਜਨਵਰੀ ਉੱਨੀ ਸੌ ਸਤਾਨਵੇਂ ਨੂੰ ਲੁਧਿਆਣਾ ਦੇ ਪਿੰਡ ਕੁਰਾਲਾ ਦੇ ਵਿੱਚ ਹੋਇਆ ਸੀ। Karan Aujla ਮਹਿਜ਼ ਨੌਂ ਸਾਲ ਦੇ ਸਨ, ਉਹਨਾਂ ਦੇ ਮਾਤਾ-ਪਿਤਾ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਸਨ। Karan Aujla ਦੀ ਜ਼ਿੰਦਗੀ ਦੀ ਗੱਲ ਕਰੀਏ ਤਾਂ ਉਹਨਾਂ ਦੀ ਜ਼ਿੰਦਗੀ ਕਾਫੀ ਜ਼ਿਆਦਾ ਸਟਰਗਲ ਭਰੀ ਰਹੀ ਹੈ। ਉਹਨਾਂ ਦੇ ਵੱਲੋਂ ਕਾਫੀ ਮਿਹਨਤ ਕੀਤੀ ਗਈ ਹੈ ਪੰਜਾਬੀ ਇੰਡਸਟਰੀ ਦੇ ਵਿੱਚ ਆਉਣ ਦੀ, ਜਿਸ ਤੋਂ ਬਾਅਦ ਉਹਨਾਂ ਨੇ ਇੱਕ ਵੱਡਾ ਮੁਕਾਮ ਜੋ ਆ ਹਾਸਲ ਕੀਤਾ। ਅੱਜ ਲੋਕ ਉਹਨਾਂ ਦੇ ਗੀਤਾਂ ਦੇ ਉੱਤੇ ਝੂਮਦੇ ਹੋਏ ਨਜ਼ਰ ਆਉਂਦੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ। Karan Aujla ਦੇ ਵੱਲੋਂ Pollywood ਦੇ ਵਿੱਚ ਵੀ ਦਸਤਕ ਦਿੱਤੀ ਗਈ ਹੈ ਤੇ Pollywood ਦੇ ਜੋ ਐਕਟਰਸ ਹੈ, ਗਾਇਕ ਹੈ, ਉਹਨਾਂ ਦੇ ਫੈਨ ਹੈ, ਉਹਨਾਂ ਦੇ ਵੱਲੋਂ ਜੋ ਗੀਤ ਹੈ Pollywood ਇੰਡਸਟਰੀ ਨੂੰ ਦਿੱਤੇ ਗਏ ਨੇ। ਕੁਝ ਟਾਈਮ ਪਹਿਲੇ ਉਹਨਾਂ ਦਾ ਕਨਸਰਟ ਹੋਇਆ ਸੀਗਾ ਤੇ ਉਹਨਾਂ ਦੇ ਕਨਸਰਟ ਦੀਆਂ ਟਿਕਟਸ ਵੀ ਲੱਖਾਂ ਦੇ ਵਿੱਚ ਵਿਕਿਆ ਸੀ ਤੇ ਉਹਨਾਂ ਦਾ ਕ੍ਰੇਜ਼ ਵੀ ਉੱਥੇ ਵੇਖਣ ਨੂੰ ਮਿਲਿਆ ਸੀ। ਅੱਜ Karan Aujla ਦਾ ਜਨਮ ਦਿਨ ਹੈ, ਇਸ ਮੌਕੇ ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੀਆਂ ਖਾਸ ਗੱਲਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਵਾਂਗੇ। Karan Aujla ਦੀ ਗੱਲ ਕਰੀਏ, ਉਹਨਾਂ ਦਾ ਜਨਮ ਅਠਾਰਾਂ ਜਨਵਰੀ ਉੱਨੀ ਸੌ ਸਤਾਨਵੇਂ ਨੂੰ ਲੁਧਿਆਣਾ ਦੇ ਪਿੰਡ ਕੁਰਾਲਾ ਦੇ ਵਿੱਚ ਹੋਇਆ ਸੀ। Karan Aujla ਦਾ ਅਸਲੀ ਨਾਮ ਜਸਕਰਨ ਸਿੰਘ ਔਜਲਾ ਹੈ। ਨਿੱਕੀ ਉਮਰੇ ਕਰਨ ਦੇ ਮਾਪਿਆਂ ਦਾ ਅਕਾਲ ਚਲਾਣਾ ਹੋ ਗਿਆ ਸੀ, ਜੋ ਕਿ ਗਾਇਕ ਦੇ ਲਈ ਇੱਕ ਵੱਡਾ ਝਟਕਾ ਸੀ। ਕਰਨ ਨੂੰ ਉਹਨਾਂ ਦੀਆਂ ਭੈਣਾਂ ਨੇ ਪਾਲ ਪੋਸ ਕੇ ਵੱਡਾ ਕੀਤਾ ਹੈ, ਇਸ ਲਈ Karan Aujla ਆਪਣੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਤੇ ਉਹਨਾਂ ਦੀ ਰਿਸਪੈਕਟ ਕਰਦੇ ਨੇ। ਸਾਲ ਵੀਹ ਸੌ ਤੇਈ ਚ Karan Aujla ਨੇ ਆਪਣੀ ਖਾਸ ਦੋਸਤ ਪਲਕ ਦੇ ਨਾਲ ਵਿਆਹ ਕਰਵਾ ਲਿਆ ਸੀ। Karan Aujla ਨੇ ਆਪਣੀ ਮੁੱਢਲੀ ਸਿੱਖਿਆ ਪਿੰਡ ਦੇ ਸਰਕਾਰੀ ਸਕੂਲ ਤੋਂ ਹੀ ਪੂਰੀ ਕੀਤੀ ਹੈ। ਕਰਨ ਨੂੰ ਬਚਪਨ ਤੋਂ ਹੀ ਲਿਖਣ ਦਾ ਸ਼ੌਂਕ ਸੀ, ਉਹ ਹਮੇਸ਼ਾ ਕੁਝ ਨਾ ਕੁਝ ਲਿਖਦੇ ਰਹਿੰਦੇ ਸਨ। ਇਸ ਤੋਂ ਬਾਅਦ ਕਰਨ ਨੇ ਨਿੱਕੀ ਉਮਰੇ ਹੀ ਗੀਤ ਲਿਖਣੇ ਸ਼ੁਰੂ ਕਰ ਦਿੱਤੇ। ਇਸੇ ਦੌਰਾਨ Karan Aujla ਦੀ ਮੁਲਾਕਾਤ ਇੱਕ ਵਿਆਹ ਪ੍ਰੋਗਰਾਮ ਦੇ ਦੌਰਾਨ ਮਸ਼ਹੂਰ ਪੰਜਾਬੀ ਗਾਇਕ ਜੱਸੀ ਗਿੱਲ ਦੇ ਨਾਲ ਹੋਈ ਸੀ। ਹਾਲਾਂਕਿ ਇਹ ਮੁਲਾਕਾਤ ਪ੍ਰੋਫੈਸ਼ਨਲ ਨਹੀਂ ਸੀ। ਇਸ ਤੋਂ ਬਾਅਦ Karan Aujla ਆਪਣੀ ਪੜ੍ਹਾਈ ਪੂਰੀ ਕਰਨ ਲਈ ਕੈਨੇਡਾ ਚਲੇ ਗਏ, ਜਿੱਥੇ ਪੜ੍ਹਾਈ ਕਰਦੇ ਹੋਏ ਉਹਨਾਂ ਨੇ ਆਪਣੇ ਗੀਤ ਗਾਉਣ ਤੇ ਲਿਖਣ ਦੇ ਸ਼ੌਂਕ ਨੂੰ ਜਾਰੀ ਰੱਖਿਆ। Karan Aujla ਨੇ ਕੈਨੇਡਾ ਦੇ ਵਿੱਚ ਆਪਣੀ ਪੜ੍ਹਾਈ ਪੂਰੀ ਕਰਨ ਮਗਰੋਂ ਆਪਣਾ ਪਹਿਲਾ ਗੀਤ ਸੈੱਲਫੋਨ ਰਿਲੀਜ਼ ਕੀਤਾ। ਨਵਾਂ ਗਾਇਕ ਹੋਣ ਕਾਰਨ Karan Aujla ਦਾ ਇਹ ਗੀਤ ਜ਼ਿਆਦਾ ਨਹੀਂ ਚੱਲ ਸਕਿਆ। ਇਸ ਕਾਰਨ ਕਰਨ ਨੇ ਲੰਬੇ ਸਮੇਂ ਤੋਂ ਕੋਈ ਗੀਤ ਨਹੀਂ ਗਾਇਆ, ਪਰ ਬਤੌਰ ਗੀਤਕਾਰ Karan Aujla ਨੇ ਆਪਣੇ ਗੀਤ ਲਿਖਣ ਦਾ ਕੰਮ ਜਾਰੀ ਰੱਖਿਆ। ਕਰਨ ਨੇ ਕਈ ਪੰਜਾਬੀ ਗਾਇਕ ਲਈ ਗੀਤ ਲਿਖੇ। Karan Aujla ਦੇ ਲਿਖੇ ਗਏ ਗੀਤ ਜੈਜ਼ੀ ਬੀ, ਗਗਨ ਕੋਕਰੀ, ਗਿੱਲ ਮੰਗਤ, ਸੁਖੀ ਤੇ ਬੋਹੇਮੀਆ ਦੇ ਵੱਲੋਂ ਗਾਏ ਗਏ, ਜੋ ਕਿ ਕਾਫੀ ਜ਼ਿਆਦਾ ਹਿੱਟ ਰਹੇ। ਸਾਲ ਦੋ ਹਜ਼ਾਰ ਸੋਲਾਂ ਜਦੋਂ Karan Aujla ਇੱਕ ਹੋਰ ਗੀਤ ਪ੍ਰਾਪਰਟੀ ਆਫ ਪੰਜਾਬ ਰਿਲੀਜ਼ ਕੀਤਾ, ਪਰ ਕਈ ਕਾਰਨਾਂ ਕਰਕੇ ਇਸ ਗੀਤ ਨੂੰ ਕਾਮਯਾਬੀ ਨਹੀਂ ਮਿਲੀ। ਇਸ ਮਗਰੋਂ Karan Aujla ਨੇ ਰੈਪ ਕਰਨਾ ਸ਼ੁਰੂ ਕੀਤਾ। ਬਤੌਰ ਰੈਪਰ Karan Aujla ਨੂੰ ਪਪੂਲੈਰਿਟੀ ਮਿਲੀ ਅਤੇ ਸਾਲ ਦੋ ਹਜ਼ਾਰ ਅਠਾਰਾਂ ਚ ਰਿਲੀਜ਼ ਹੋਏ ਗੀਤ don't ਵਰੀ ਦੇ ਨਾਲ ਰਾਤੋਂ ਰਾਤ Karan Aujla ਪੰਜਾਬੀ ਇੰਡਸਟਰੀ ਦੇ ਸਟਾਰ ਬਣ ਗਏ। ਇਸ ਮਗਰੋਂ ਕਰਨ ਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਵੇਖਿਆ ਅਤੇ ਮੌਜੂਦਾ ਸਮੇਂ ਦੇ ਵਿੱਚ ਉਹ Pollywood ਦੇ ਬਤੌਰ ਗਾਇਕ ਅਤੇ ਗੀਤਕਾਰ ਵਜੋਂ ਐਕਟਿਵ ਨੇ। Karan Aujla ਦੀ ਗੱਲ ਕਰੀਏ, ਉਹਨਾਂ ਨੇ don't ਵਰੀ ਗੀਤ ਤੋਂ ਬਾਅਦ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਕਈ ਸੁਪਰ ਹਿੱਟ ਗੀਤ ਦਿੱਤੇ, ਜਿਸ ਦੇ ਵਿੱਚ don't look, ਚਿੱਟਾ ਕੁੜਤਾ, ਵਾਈਟ ਬਰਾਊਨ ਬਲੈਕ, ਬਵੰਜਾ ਬਾਰਸ, ਚਿੱਠੀਆਂ, ਝਾਂਜਰ, ਪਲੇਅਰਸ, ਜੀ ਨਹੀਂ ਲੱਗਦਾ, ਬਚ ਕੇ ਬਚ ਕੇ, ਸੋਫਟਲੀ ਵਰਗੇ ਗੀਤ ਸ਼ਾਮਿਲ ਹੈ। Karan Aujla ਨੇ ਆਪਣੇ ਗੀਤਾਂ ਰਾਹੀਂ ਫੈਨਸ ਦੇ ਦਿਲ ਵਿੱਚ ਖਾਸ ਜਗ੍ਹਾ ਬਣਾਈ ਹੈ। ਦੱਸ ਦਈਏ ਕਿ ਦੇਸ਼ ਹੀ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਤੇ ਕਈ ਬਾਲੀਵੁੱਡ ਸਟਾਰਸ ਵੀ ਅੱਜ Karan Aujla ਦੇ ਗੀਤਾਂ ਨੂੰ ਪਸੰਦ ਕਰਦੇ ਆ। ਕੁਝ ਟਾਈਮ ਪਹਿਲਾਂ ਹੀ ਉਹਨਾਂ ਦਾ ਵਿੱਕੀ ਕੌਸ਼ਲ ਦੀ ਫਿਲਮ ਦੇ ਵਿੱਚ ਗੀਤ ਆਇਆ ਸੀ ਤੋਬਾ ਤੋਬਾ, ਜਿਸ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ।